ਤਲਵਾੜਾ ਮੁਕੇਰੀਆਂ ਰੋਡ ਤੇ ਅੱਜ ਫਿਰ ਇੱਕ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਦਗਨ ਪਿੰਡ ਦਾ ਇੱਕ ਨੌਜਵਾਨ ਇਸ ਦੁਨੀਆ ਤੋਂ ਚਲਾ ਗਿਆ। ਦੋਸਤੋ, ਦਸੂਹਾ ਤਲਵਾੜਾ, ਮੁਕੇਰੀਆਂ ਤਲਵਾੜਾ, ਇਹ ਰੋਡ ਇੰਨੇ ਕੁ ਜ਼ਿਆਦਾ ਮੌਤ ਦਾ ਘਰ ਬਣ ਚੁੱਕੇ ਹਨ ਕਿ ਇੱਥੇ ਕਦੇ ਵੀ ਕੋਈ ਗੱਡੀ ਵਾਲਾ ਆ ਕੇ, ਕਦੇ ਵੀ ਕੋਈ ਟਿੱਪਰ ਵਾਲਾ ਆ ਕੇ ਇੱਕ ਸਧਾਰਨ ਆਦਮੀ ਨੂੰ ਮਾਰ ਕੇ ਚਲਾ ਜਾਂਦਾ ਹੈ। ਬਾਅਦ ਦੇ ਵਿੱਚ ਕੋਈ ਕਾਰਵਾਈ, ਕੁਝ ਨਹੀਂ ਹੁੰਦਾ, ਸਿਰਫ ਤੇ ਸਿਰਫ ਖਾਨਾ ਪੂਰਤੀ ਹੁੰਦੀ ਹੈ। ਉਸ ਨੌਜਵਾਨ ਦੀ ਕੀ ਗਲਤੀ ਸੀ ਜਿਹੜਾ ਕੁਝ ਦੇਰ ਪਹਿਲਾਂ ਦਗਨ ਤੋਂ ਨਿਕਲਿਆ ਤੇ ਮੁਕੇਰੀਆਂ ਵੱਲ ਨੂੰ ਜਾ ਰਿਹਾ ਸੀ, ਜਿਸ ਨੂੰ ਪਿੱਛੋਂ ਗੱਡੀ ਨੇ ਟੱਕਰ ਮਾਰੀ ਤੇ ਉਹ ਨੌਜਵਾਨ ਇਸ ਦੁਨੀਆ ਤੋਂ ਚਲਾ ਗਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਿੱਪਰ ਜਿਹੜੇ ਹੈ, ਉਹ ਮੌਤ ਵਰਤਾਂਦੇ ਸਾਡੇ ਰੋਡ ਤੇ ਘੁੰਮਦੇ ਹੈ। ਪ੍ਰਸ਼ਾਸਨ ਦੀ ਇੱਕ ਪੈਸੇ ਦੀ ਵੀ ਸਖਤੀ ਨਹੀਂ ਹੁੰਦੀ। ਪਿਛਲੇ ਕਈ ਦਿਨਾਂ ਤੋਂ ਮੁਕੇਰੀਆਂ ਔਰ ਦਸੂਹੇ ਦੇ ਵਿੱਚ ਲਗਭਗ ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਦੇ ਵਿੱਚ ਆਪਣੀ ਜਾਨ ਗਵਾ ਰਿਹਾ। ਪੁਲਿਸ ਪ੍ਰਸ਼ਾਸਨ ਸਿਰਫ ਤੇ ਸਿਰਫ ਖਾਨਾ ਪੂਰਤੀ ਕਰਨ ਦਾ ਕੰਮ ਕਰਦੀ ਹੈ, ਨਾ ਕਿ ਕੋਈ ਸਖਤੀ ਕਰਨ ਦਾ ਕੰਮ ਕਰਦੀ ਹੈ। ਪਿਛਲੀ ਰਾਤ ਭੱਲੋਵਾਲ ਦੇ ਕੋਲ ਘੱਟੋ ਘੱਟ 100 ਦੇ ਕਰੀਬ ਟਿੱਪਰ ਜਿਹੜਾ ਸੀ, ਉਹ ਰੋਡ ਤੇ ਖੜਾ ਸੀ। ਉਹ ਰੋਡ ਪੂਰੀ ਤਰ੍ਹਾਂ ਬਲੌਕ ਕਰਕੇ ਰੱਖਿਆ ਸੀ ਉਹਨਾਂ ਨੇ। ਕਈ ਹਾਦਸੇ ਹੋਏ, ਜਿਸ ਦੇ ਵਿੱਚ ਮੇਰਾ ਵੀ ਹਾਦਸਾ ਹੋਇਆ, ਪਰ ਪ੍ਰਸ਼ਾਸਨ ਫੇਰ ਵੀ ਨਹੀਂ ਜਾਗਦਾ। ਪ੍ਰਸ਼ਾਸਨ ਸਿਰਫ ਤੇ ਸਿਰਫ ਕਾਗਜ਼ੀ ਕਾਰਵਾਈ ਕਰਕੇ ਸਿਰਫ ਤੇ ਸਿਰਫ ਖਾਨਾ ਪੂਰਤੀ ਕਰਦਾ ਹੈ। ਇਹਨਾਂ ਟਿੱਪਰਾਂ ਵਾਲਿਆਂ ਨੂੰ, ਰੋਡ ਤੇ ਰਸ਼ ਪਾਉਣ ਵਾਲਿਆਂ ਨੂੰ, ਰੋਡ ਬਲੌਕ ਕਰਨ ਵਾਲਿਆਂ ਨੂੰ ਪ੍ਰਸ਼ਾਸਨ ਕਦੇ ਕੁਝ ਨਹੀਂ ਕਹਿੰਦਾ, ਤਾਂ ਹੀ ਇਸ ਕਦਰ ਹਾਦਸੇ ਹੁੰਦੇ ਨੇ। ਉਸ ਮਾਂ ਦਾ ਕੀ ਕਸੂਰ ਸੀ ਜਿਸ ਦਾ ਜਵਾਨ ਬੱਚਾ ਇਸ ਜਹਾਨ ਤੋਂ ਤੁਰਿਆ ਗਿਆ? ਇਹ ਗੱਲ ਅੱਜ ਹਰ ਇਲਾਕਾ ਵਾਸੀ ਦੇ ਦਿਮਾਗ ਦੇ ਵਿੱਚ ਘੁੰਮ ਰਹੀ ਹੈ।